ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇਂ ਅਨਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਪੰਥ ਦੇ ਰਵਾਇਤਾਂ ਦੇ ਅਨਸਾਰ ਉਲਟ ਫੈਸਲੇ ਲੈ ਗਏ ਆ ਇਸੇ ਲੜੀ ਦੇ ਤਹਿਤ ਵੀ 15 ਤਰੀਕ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਾਂ ਤਾਂ ਬਸੰਤੀ ਇਤ ਜਾਂ ਸ਼ਰਮਈ ਰੰਗ ਦਾ ਹੋ ਸਕਦਾ ਆਦ ਕਾਲ ਤੋਂ ਅਸੀਂ ਇਹ ਸੁਣਦੇ ਆ ਰਹੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਹੁੰਦਾ ਹੈ ਜਿਹੜੀ ਸਿੱਖ ਰਹਿਤ ਮਰਜ਼ਾ ਦਾ ਰੋਹਣੀ ਕਮੇਟੀ ਡਾਉਣੀ ਪੈਟਰਈਆ ਇਹ ਖਰੜਾ 1932 ਜਾਂ 33 ਵਿੱਚ ਡੇਰਾ ਸਾਹਿਬ ਦੇ ਹੈੱਡ ਗ੍ਰਾਂਤੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਦੀ ਹਾਜ਼ਰੀ ਵਿੱਚ ਪੇਸ਼ ਹੋਇਆ ਦੋ ਦਿਨ ਇਸ ਖਰੜੇ ਦੇ ਉੱਪਰ ਬਹਿਸ ਹੋਈ ਪਰ ਸਹਿਮਤੀ ਨਾ ਬਣ ਸਕੀ ਇਹ ਖਰੜੇ ਦਾ ਖਰੜਾ ਰਹਿ ਗਿਆ ਪਰ ਸ਼੍ਰੋਮਣੀ ਕਮੇਟੀ ਵੱਲੋਂ ਕੁਫਰ ਤੋਲ ਕਰਕੇ ਸਿੱਖ ਰਹਿਤ ਮਰਜਾਦਾ ਦਾ ਨਾਂ ਦੇ ਕਰਕੇ ਸਿੱਖ ਮਰਜਾਦਾ ਦੀ ਡਾਉਂਡਿਪੇਟ ਕਰਕੇ ਪੰਥ ਵਿੱਚ ਸੰਗਤਾਂ ਵਿੱਚ ਨੁਭਦਾ ਪਾਈ ਜਾਂਦੀ ਆ ਅਸੀਂ ਇਸ ਬਿਆਨ ਦਾ ਇਸ ਰੰਗ ਦਾ ਸਾਡੇ ਨਾਲ ਨਫਰ ਸਾਨੂੰ ਨਫਰਤ ਨਹੀਂ ਪਰ ਜਿਹੜਾ ਕੇਸ ਦੀ ਨਿਸ਼ਾਨ ਸਾਹਿਬ ਦੇ ਉਲਟ ਇੰਨਾਂ ਨਹੀਂ ਰੰਗ ਦੀ ਦੋਧਾ ਪਾਈ ਆ ਇਸ ਦਾ ਕੀ ਸਖਤ ਵਿਰੋਧ ਕਰਦੇ ਆ ਪਰ ਕਦਾ ਜਿਤਵਾ ਤੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿਹੜਾ ਗੁਰਮਤ ਦੇ ਉਸੂਲਾਂ ਤੋਂ ਕੋਟ ਫੈਸਲੇ ਲੈਂਦੇ ਆ ਇਹਦਾ ਪਹਿਲਾਂ ਵੀ ਵਿਰੋਧ ਕਰਦੇ ਸੀ ਹੁਣ ਵੀ ਵਿਰੋਧ ਕਰਦੇ ਆ ਸਿੱਖ ਰਹਿਤ ਮਰਜ਼ਾ ਦਾ ਦੇ ਨਾਂ ਤੇ ਕੌਮ ਵਿੱਚ ਪੰਥ ਹਿੰਦੂ ਦਾ ਰੰਗਾਂ ਦੇ ਨਾਂ ਦੇ ਉੱਪਰ ਕੌਮ ਤੇ ਬੇਤੂ ਦੁਗਦਾ ਪਾਈ ਜਾਂਦੀ ਆ ਇਹ ਬਾਦਲ ਦੀ ਕਮੇਟੀ ਆ ਸ਼੍ਰੋਮਣੀ ਕਮੇਟੀ ਨਹੀਂ ਇਹ ਬਾਦਲ ਦੀ ਕਮੇਟੀ ਹਮੇਸ਼ਾ ਵਾਸਤੇ ਪੰਥ ਦੇ 옳 ਫੈਸਲੇ ਲੈਂਦੀ ਆ ਇਸ ਫੈਸਲੇ ਦਾ ਮੈਂ ਆਪਣੇ ਵੱਲੋਂ ਸਖਤ ਗਰੂਰ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ